ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਵੇਖਣ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ, ਵੀਡੀਓ ਬਣਾਉਣ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਛੋਟੀ ਬੇਟੀ ਦਾ, ਜਿਵੇਂ 4 ਸਾਲ ਦੀ ਬੇਟੀ ਏ, ਉਹਦੇ ਸਲਵਾਰ। ਅੱਜ ਕੱਲ੍ਹ ਛੋਟੀਆਂ ਬੇਟੀਆਂ ਨੂੰ ਵੀ ਸ਼ੌਂਕ ਹੁੰਦਾ ਹੈ ਕਿ ਅਸੀਂ ਸਲਵਾਰ ਸੂਟ ਹੀ ਪਾਉਣਾ ਹੈ। ਉਹਨਾਂ ਬਾਰੇ ਕਈਆਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਸਲਵਾਰ ਬਣਾਉਣੀ, ਉਹਦੇ ਕਿੰਨੇ ਆਪਾਂ ਪੱਲੇ ਲਈਏ, ਕਿੰਨੇ ਕੁੰਦੇ ਲਈਏ, ਕਿਸ ਤਰ੍ਹਾਂ ਡਰਾਫ ਕਰੀਏ ਤੇ ਕਿਸ ਤਰ੍ਹਾਂ ਕਟਾਈ ਕਰੀਏ। ਉਹਦੇ ਬਾਰੇ ਆਪਾਂ ਅੱਜ ਤੁਹਾਨੂੰ ਦੱਸਾਂਗੇ। 4 ਸਾਲ ਦੀ ਬੇਟੀ ਹੈ, ਉਹਦੇ ਸਲਵਾਰ ਦੀ ਲੰਬਾਈ ਤਿਆਰ ਕਰਨੀ ਹੈ ਆਪਾਂ 15 ਇੰਚ, ਮੂਹਰੀ ਕਰਨੀ ਹੈ 4.5 ਇੰਚ। ਉਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਦੱਸਾਂਗੇ ਉਹਦੇ ਬਾਰੇ ਕਿ ਕੱਪੜਾ ਆਪਾਂ ਕਿਸ ਤਰੀਕੇ ਰੱਖਣਾ ਵਾ। ਸਭ ਤੋਂ ਪਹਿਲਾਂ ਇੱਦਾਂ ਆਪਾਂ ਕੱਪੜਾ ਡਬਲ ਕਰ ਲਿਆ, ਵਰ ਪਾਣੀ ਇੱਧਰ ਦੋਨੇ ਕੰਨੀਆਂ ਆ ਗਈਆਂ, ਇੱਧਰ ਬੰਦ ਪਾਸਾ ਵਾ। ਆਪਾਂ 15 ਇੰਚ ਲੰਬਾਈ ਤਿਆਰ ਆ ਉਹਨਾਂ ਦੀ ਤੇ 5 ਇੰਚ ਪਲੱਸ ਕਰ ਲੈਣੇ ਨੇ ਵਿੱਚ। ਕਿੰਨਾ ਬਣ ਗਿਆ? 20 ਇੰਚ। 20 ਦੀ ਨਿਸ਼ਾਨੀ ਲਗਾਓ। ਇਸ ਤੋਂ ਅੱਗੇ ਫੇਰ 20 ਦੀ। ਸਵਾਰਾ ਕਰੋ ਕੱਪੜਾ ਇੱਥੋਂ, 20 ਤੇ ਲਾਓ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਵਾਂਗੇ। ਇੱਧਰ ਵੀ 20 ਦੀ ਨਿਸ਼ਾਨੀ ਲਗਾ ਕੇ, 20 ਦੀ ਨਿਸ਼ਾਨੀ ਲਗਾਓ। ਇਸ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਸਾਰਾ ਸਵਾਰਾ ਕਰ ਲਓ ਕੱਪੜਾ। ਇਸ ਤਰੀਕੇ ਹੁਣ ਆਪਾਂ ਕੱਪੜਾ ਡਬਲ ਫੋਲਡ ਕਰ ਲਿਆ ਇੱਥੋਂ। ਇਹ ਹੁਣ ਚਾਰ ਤਹਿਵਾਂ 'ਚ ਕੱਪੜਾ ਹੋ ਗਿਆ। ਦੇਖੋ, ਇੱਧਰ ਖੁੱਲ੍ਹਾ ਪਾਸਾ ਵਾ, ਇੱਧਰੋਂ ਬੰਦ ਪਾਸਾ ਵਾ। 20 ਇੰਚ ਦਾ ਪ੍ਰੋਪਰ। ਸਵਾਰਾ ਕਰਨ ਤੋਂ ਬਾਅਦ ਹੁਣ ਆਪਾਂ ਮੂਹਰੀ ਲਾਵਾਂਗੇ ਇਹਨਾਂ ਦੀ 6 ਇੰਚ। ਇਧਰੋਂ ਕੱਪੜਾ ਬਰੋਬਰ ਕਰ ਲਓ ਤੇ ਮੂਹਰੀ 6 ਇੰਚ ਤੇ ਲਗਾਓ ਨਿਸ਼ਾਨੀ।
6 ਇੰਚ ਦੀ ਲਗਾ ਕੇ ਹੁਣ ਇੱਥੋਂ ਆਪਾਂ ਘੇਰ ਰੱਖਾਂਗੇ ਉਹਨਾਂ ਦਾ 12 ਇੰਚ। ਇਹਦੇ ਵਿੱਚ ਆਸਣ ਆਪਾਂ ਰੱਖਾਂਗੇ, ਆਪਾਂ ਇਲਾਸਟਿਕ ਵੀ ਪਾਣੀ ਇਹਦੇ ਵਿੱਚ, ਛੋਟੇ ਬੱਚਿਆਂ ਲਈ ਇਲਾਸਟਿਕ ਹੀ ਪਾਵਾਂਗੇ ਵਿੱਚ। ਕੱਪੜਾ ਥੋੜ੍ਹਾ ਜਿਹਾ ਇੱਥੋਂ ਬਰੋਬਰ ਨਹੀਂ ਲੱਗਦਾ ਪਿਆ ਵਿੱਚ, ਚਾਰੇ ਤਹਿਵਾਂ ਇੱਥੋਂ ਬਰੋਬਰ ਹੋਣੀਆਂ ਚਾਹੀਦੀਆਂ ਨੇ। ਵਿੱਚੋਂ ਕੱਪੜਾ ਜਿਹੜਾ ਇੱਦਾਂ ਹੱਥ ਪਾ ਕੇ ਸਵਾਰਾ ਕਰੋ। ਇਹਦੇ ਵਿੱਚ ਆਪਾਂ 8 ਇੰਚ ਆਸਣ ਲਾਵਾਂਗੇ। 2 ਇੰਚ ਨੂੰ ਇੱਧਰ ਨੂੰ ਆਪਾਂ ਕਾਟ ਵਾਸਤੇ ਇੱਥੋਂ ਗਲਾਈ ਦੇਵਾਂਗੇ ਆਪਾਂ 1.5 ਇੰਚ ਤੋਂ ਲੈ ਕੇ ਮੰਨ ਕੇ ਦੇਖੋ ਇਸ ਤਰੀਕੇ। ਇਹਦੀ ਸ਼ੇਪ ਹੁਣ ਆਪਾਂ ਇਸ ਤਰ੍ਹਾਂ ਸੇਲ ਨਾਲ ਮਿਲਾ ਦਾਂਗੇ। ਇੱਥੋਂ ਇੱਕ ਅੱਧਾ ਇੰਚ ਆਪਾਂ ਸਿੱਧੀ ਰੱਖ ਲਾਂਗੇ ਬੁਕਰਮ ਅਟੈਚ ਕਰਨ ਵਾਸਤੇ। ਉਸ ਤੋਂ ਉੱਪਰ ਇਸ ਤਰ੍ਹਾਂ ਸ਼ੇਪ ਮਿਲਾਵਾਂਗੇ। ਇਹਦੇ ਵਿੱਚ ਹੀ ਆਪਾਂ ਜੇ ਪੱਲਿਆਂ ਦੀ ਨਿਸ਼ਾਨੀ ਦੇਣੀ ਹੈ ਵੀ ਹਾਂ ਵੀ ਅਸੀਂ ਪੱਲੇ ਪਾਣੇ ਹੀ ਪਾਣੇ ਨੇ ਜ਼ਰੂਰੀ, ਫਿਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰਾਂਗੇ। 4 ਇੰਚ ਰੱਖ ਕੇ ਇੱਥੇ ਚਾਰ ਤਹਿਵਾਂ ਬਰੋਬਰ ਕਰਕੇ ਇਸ ਤਰ੍ਹਾਂ ਸਕੇਲ ਨਾਲ ਨਿਸ਼ਾਨੀ ਲਗਾਵਾਂਗੇ। ਇਸ ਤਰੀਕੇ ਆਪਾਂ ਇੱਥੇ ਕੱਟਣਾ ਨਹੀਂ ਹੈਗਾ, ਇੱਥੋਂ ਆਪਾਂ ਨਿਸ਼ਾਨੀ ਇੱਧਰ ਵੀ ਪਾ ਲੈਣੀ, ਲਾ ਲੈਣੀ ਤੇ ਇੱਧਰ ਵੀ ਲਗਾ ਲੈਣੀ। ਇਹ ਵੀ ਪੱਲੇ ਦੀ ਸੀਨ। ਕੱਟਣ ਨਾਲ ਫਿਰ ਆਪਣੇ ਇੰਟਰਲੋਕ ਕਰਨਾ ਪੈਂਦਾ, ਧਾਗੇ ਨਿਕਲਦੇ ਨੇ। ਇਸ ਤਰੀਕੇ ਨਿਸ਼ਾਨੀ ਲਾਉਣ ਨਾਲ ਹੀ ਆਪਾਂ ਸੀਨ ਲਗਾ ਲੈਣੀ, ਫਿਰ ਆਪਾਂ ਨੂੰ ਨਾਲੇ ਗੁੰਮ ਸੀਨ ਵਾਂਗੂ ਹੋ ਜਾਂਦੀ, ਧਾਗੇ ਨਿਕਲਦੇ ਤੇ ਕਟਾਈ ਨਹੀਂ ਕਰਨੀ ਪੈਂਦੀ। ਹੁਣ ਆਪਾਂ ਇਹ ਸਲਵਾਰ ਜੋ ਡਰਾਫ ਕੀਤਾ, ਇਹਦੀ ਕਟਾਈ ਕਰਾਂਗੇ। ਇਹ ਹੋ ਗਈ ਆਪਣੀ ਸਲਵਾਰ ਦਾ ਡਰਾਫ ਤੇ ਕਟਾਈ। ਇੱਥੋਂ ਵੀ ਆਪਾਂ ਕਟਾਈ ਕਰਾਂਗੇ ਵਿੱਚ। ਇਹਦੇ ਵਿੱਚ ਕੈਂਚੀ ਪਾ ਕੇ ਹੀ ਕੱਟ ਦੇਣੀ ਹੈ। ਧਿਆਨ ਨਾਲ, ਕੱਪੜਾ ਵੀ ਖਿੱਚ ਨਾ ਪਵੇ, ਕੱਪੜਾ ਖਿਸਕੇ ਨਾ। ਇਸ ਤਰ੍ਹਾਂ ਆਪਾਂ ਜੇ ਛੋਟੇ ਬੱਚੇ ਦੀ ਸਲਵਾਰ ਕੱਟਣੀ ਹੋਵੇ, ਸਟੇਟ ਸਲਵਾਰ ਵਾਂਗੂ, ਸਟੇਟ ਸਲਵਾਰ ਦੀ ਕਟਾਈ ਵੀ ਇਸ ਤਰੀਕੇ ਹੀ ਹੁੰਦੀ ਹੈ ਤੇ ਬੱਚੇ ਦੀ ਸਲਵਾਰ ਦੀ ਕਟਾਈ ਵੀ ਆਪਾਂ ਇਸ ਤਰੀਕੇ ਕਰਕੇ, ਨਾਲੇ ਸਲਵਾਰ ਦੀ ਸਲਵਾਰ, ਨਾਲੇ ਬੱਚੇ ਦਾ ਸ਼ੌਂਕ, ਨਾਲੇ ਆਸਾਨ ਤਰੀਕੇ ਨਾਲ ਕਟਾਈ ਕਰ ਸਕਦੇ ਹਾਂ। ਇਹਦੇ ਵਿੱਚ ਹੀ ਆਪਾਂ ਇਲਾਸਟਿਕ ਛੋਟੇ ਬੱਚਿਆਂ ਲਈ ਪਾ ਲੈਣੀ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਹੁਣ ਥੋੜ੍ਹਾ ਇਹ ਅਲੱਗ ਤਰੀਕਾ ਸਲਵਾਰ ਵਿੱਚ ਇਲਾਸਟਿਕ ਪਾਉਣ ਦਾ। ਓਕੇ ਜੀ, ਹੁਣ ਆਪਾਂ ਸਲਵਾਰ ਦੇ ਵਿੱਚ ਇਲਾਸਟਿਕ ਪਾਉਣੀ ਦੱਸਾਂਗੇ। ਪਹਿਲਾਂ ਪਾਉਂਦੇ ਸੀਗੇ ਆਪਾਂ ਵਿੱਚ ਸੀਨ ਲਗਾ ਕੇ ਇਹਨੂੰ, ਇਸ ਤਰ੍ਹਾਂ ਸੀਨ ਲਗਾ ਕੇ ਵਿੱਚ ਰੱਖ ਕੇ ਤੇ ਫਿਰ ਨਿਫਾ ਭੰਨਦੇ ਸੀ। ਹੁਣ ਨਿਫਾ ਆਪਾਂ ਭੰਨ ਲਿਆ ਵਾ, ਮਸ਼ੀਨ ਨਾਲ ਨਿਫਾ ਤਿਆਰ ਕਰ ਲਿਆ ਵਾ। ਇੱਥੋਂ ਥੋੜ੍ਹਾ ਜਿਹਾ ਉੱਪਰ ਰੱਖ ਲਿਆ ਵਾ, ਇਹ ਸੀਨ ਨੀਚੇ ਨੂੰ ਲਗਾ ਲਈਏ। ਇਹ ਜਿਹੜੀ ਲਾਸਟਿਕ ਆਪਣੀ, ਇਹਦੇ ਵਿੱਚ ਆਪਾਂ ਇਹਦਾ ਸੇਫਟੀ ਪਿੰਨ ਨਾਲ ਪਾ ਕੇ ਇਸ ਤਰੀਕੇ ਆਪਾਂ ਤੇ ਫੜ ਕੇ ਰੱਖੋ ਵੀ ਅੱਗੇ ਖਿਸਕ ਕੇ ਨਿਕਲ ਨਾ ਜਾਵੇ। ਇਸ ਤਰੀਕੇ ਆਪਾਂ ਨਾਲ ਹੀ ਪਿੱਛੇ ਨੂੰ ਕਰੀ ਜਾਣੀ ਹੈ। ਥੋੜ੍ਹੀ ਜਿਹੀ ਪਿੱਛੇ ਨੂੰ ਲੂਜ਼ ਕਰਕੇ ਇਹ ਸਭ ਤੋਂ ਆਸਾਨ ਤਰੀਕਾ ਵਾ ਲਾਸਟਿਕ ਪਾਉਣ ਦਾ। ਇਸ ਤਰੀਕੇ ਹੁਣ ਆਪਾਂ ਜੋੜ ਪਾ ਲੈਣਾ, ਪ੍ਰੋਪਰ ਵਿੱਚ ਆ ਗਈ। ਇਸ ਤਰ੍ਹਾਂ ਸਾਰੇ ਫਿਰ ਇੱਕ ਬਰੋਬਰ ਆਪ ਹੀ ਹੋ ਜਾਣੀ। ਜੇ ਆਪਾਂ ਨੂੰ ਲੂਜ਼ ਦੀ ਲੋੜ ਹੈ ਤੇ ਆਪਣੇ ਆਪ ਇਹਨੇ ਲੂਜ਼ ਹੋ ਜਾਣਾ। ਇਸ ਤਰ੍ਹਾਂ ਤੁਸੀਂ ਵੀ ਲਾਸਟਿਕ ਪਾਣੀ ਹੋਵੇ, ਬੱਚਿਆਂ ਦੇ ਪਲਾਜੋ ਹੋਵੇ ਜਾਂ ਸਲਵਾਰ ਹੋਵੇ, ਉਹਦੇ ਵਿੱਚ ਪਾ ਸਕਦੇ ਹੋ। ਹੁਣ ਇੱਥੋਂ ਆਪਾਂ ਮਸ਼ੀਨ ਨਾਲ ਜੋੜ ਲਗਾ ਦਾਂਗੇ।